ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ, ਬਾਈ ਜੱਗੀ ਦੇ ਫਾਰਮ ਚੋਂ ਬਣਾ ਰਹੇ ਆ। ਤਿੰਨ ਗਾਵਾਂ ਤੇ ਤਿੰਨ ਹੀ ਮੱਝਾਂ, ਠੀਕ ਹੈ ਨਾ? ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਹਾਂਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ ਨਾ ਲੁਧਿਆਣਾ ਰੋਡ ਤੋਂ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ।
ਹਾਂਜੀ।
ਫਾਰਮ ਦਾ ਨਾਮ ਜੱਗੀ ਡੇਅਰੀ ਫਾਰਮ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਅਠਾਨਵੇਂ ਇੱਕ ਤਿੰਨ ਪੰਜ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ ਜੀ। ਕਿੰਨੇ ਨਗ ਵੀਰੇ ਆਪਣੇ ਵਿਕਾਊ ਅੱਜ?
ਆਪਣੇ ਅੱਜ ਆਪਣੇ ਕੋਲ ਛੇ ਨਗ ਨੇ ਜੀ, ਤਿੰਨ ਗਾਵਾਂ ਨੇ, ਤਿੰਨ ਮੱਝਾਂ ਨੇ। ਇੱਕ ਝੋਟੀ ਤਾਜ਼ੀ ਸੂਈ ਹੋਈ ਆ, ਦੂਜੀ ਸੂਣ ਵਾਲੀ ਆ, ਇੱਕ ਗੱਭਣ ਤੋਕੜ ਹੈਗੀ।
ਹਾਂਜੀ। ਠੀਕ ਹੈ ਜੀ।
ਬਾਕੀ ਕਰਦੇ ਆ ਵੀਡੀਓ 'ਚ ਸਾਰੀ ਡਿਟੇਲ ਸਾਂਝੀ ਬਾਈਆਂ ਨਾਲ।
ਹਾਂਜੀ, ਪਹਿਲੀ ਦੱਸੋ ਜਾਣਕਾਰੀ।
ਹਾਂ ਬਾਈ, ਇਹਨੂੰ ਸੂਈ ਨੂੰ ਅੱਜ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ।
ਹਾਂਜੀ।
ਇਹ ਆਪਾਂ ਪਿਛਲੀ ਵੀਡੀਓ 'ਚ ਵੀ ਝੋਟੀ ਪਾਈ ਸੀਗੀ ਤੇ ਕਿਸੇ ਕਾਰਨ ਮੇਰਾ ਫੋਨ ਬੰਦ ਸੀਗਾ, ਉਸ ਕਾਰਨ ਇਹ ਵਿਕੀ ਨਹੀਂ ਹੈਗੀ।
ਹਾਂਜੀ। ਹਾਂਜੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ, ਫੇਸ ਕੁਆਲਿਟੀ।
ਆਪਾਂ ਸੋਮਵਾਰ ਨੂੰ ਵੀਡੀਓ ਪਾਈ ਸੀਗੀ, ਉਹ ਦੋ ਦਿਨ ਮੇਰਾ ਫੋਨ ਖਰਾਬ ਸੀ, ਫੋਨ ਬੰਦ ਸੀਗਾ, ਉਹਦੇ ਕਾਰਨ।
ਹਾਂਜੀ ਹਾਂਜੀ। ਫੋਨ ਆਈ ਗਏ ਪਰ ਮੈਨੂੰ ਵੀ ਆਈ ਗਏ ਫੋਨ।
ਹਾਂ, ਹੁਣ ਤੁਹਾਨੂੰ ਵੀ ਆਏ ਹੋਣਗੇ ਕਈ ਯਾਰ ਕੋਈ ਵੀਰ ਕਹਿੰਦੇ ਜਿਹੜੇ ਆਪਾਂ ਨੂੰ ਦੇਖਦੇ ਆ ਵੀ ਇਹ ਤਾਂ ਪਹਿਲਾਂ ਵੀ ਵੀਡੀਓ 'ਚ ਪਾਈ ਸੀ, ਆਪਾਂ ਤਾਂ ਹੀ ਦੱਸਿਆ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਮਗਰ ਇਹਦੇ ਕੱਟੀ ਆ ਬਾਈ ਜੀ, ਦੁੱਧ ਦਸ ਕਿਲੋ ਬਿਲਕੁਲ ਤਿਆਰ ਆ, ਚਾਹੇ ਬੰਦਾ ਕੋਈ ਥਾਪ ਤੇ ਮੰਗਾ ਲਵੇ, ਚਾਹੇ ਆਪਣੇ ਕੋਲੋਂ ਚੋ ਕੇ ਲੈ ਜਾਵੇ।
ਹਾਂਜੀ। ਹਾਂਜੀ। ਠੀਕ ਹੈ ਜੀ। ਬੱਚਾ ਕੱਟੀ ਹੈ ਜੀ ਮਗਰ, ਦੇਖ ਸਕਦੇ ਹੋ, ਬਹੁਤ ਸੋਹਣੀ।
ਆਹ ਕੱਟੀ ਖੜੀ ਆ ਬਾਈ ਜੀ,
ਠੀਕ ਹੈ ਜੀ। ਝੋਟੀ ਦਾ ਕੱਦ ਕਾਠ।
ਸੀਲ ਠੰਡੀ ਆ ਜਮਾਂ, ਮੰਨ ਲਓ ਗਾਂ ਹੀ ਹੈਗੀ ਇੱਕ ਤਰ੍ਹਾਂ ਦੀ ਵੀ, ਗਾਵਾਂ ਵੀ ਐ ਮੰਨ ਲਓ ਵੀ ਕੜੱਤਣ ਮਾਰਦੀਆਂ, ਹੱਥ ਨਹੀਂ ਫਿਰਾਉਂਦੀਆਂ, ਇਹ ਕਰਮ ਵਾਲੀ ਬਿਲਕੁਲ ਠੰਡੀ ਬਰਫ ਵਰਗੀ ਹਲ,
ਠੀਕ ਹੈ ਜੀ। ਹਾਂ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਸਾਊ ਸ਼ਰੀਫ ਚਵਾਈ ਦੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ, ਜਿਵੇਂ ਮਰਜ਼ੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਧਾਰਾਂ ਧੂਰਾਂ ਦੀ ਨਾ ਓਕੇ ਆ ਜਮਾਂ ਵੀਰੇ।
ਜੱਗੀ ਬਾਈ, ਰੇਟ ਬਸ ਯਾਰ ਸੌ ਰੁਪਏ ਹੀ ਛੱਡੀ ਅਗਲੇ ਨੂੰ।
ਹਾਂ ਬਾਈ, ਇੱਕ ਨਾ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਭਰਾ ਬਣ ਕੇ ਸਾਡੀ ਵੀ ਮਜਬੂਰੀ ਹੁੰਦੀ ਆ ਤੇ ਤੁਸੀਂ ਵੀ ਮਜਬੂਰੀ, ਜਿਹੜੇ ਵੀਰ ਵੀਰ ਵੀਡੀਓ ਦੇਖਦੇ ਹੋ ਮਜਬੂਰੀ ਸਮਝਿਆ ਕਰੋ ਹਨਾ, ਕਿਉਂਕਿ ਮੂਹਰੋਂ ਮਾਲ ਕੋਈ ਐਡਾ ਮੰਦਾ ਕਿਸੇ ਨੂੰ ਨਹੀਂ ਮਿਲਦਾ।
ਹਾਂਜੀ। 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 ਸਹੀ ਗੱਲ ਹੈ ਜੀ।
ਜਿਹੜੇ ਆਪਣੇ ਮੁੱਲ ਹੋਣਗੇ ਬਾਈ ਜੀ, ਇਹ ਚਾਹੇ ਕੋਈ ਵੀ ਵੀਰ ਆਪਾਂ ਤੋਂ ਦੋ ਹਜ਼ਾਰ ਰੁਪਇਆ ਛੋੜ ਕਰਾ ਲਵੇ, ਚਾਹੇ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਪੰਜਾਹ ਕਿਲੋਮੀਟਰ ਤੋਂ ਅੱਗੇ ਪਿੰਡ ਹੋਊਗਾ ਤਾਂ ਉਹਦਾ ਕਿਰਾਇਆ ਲੱਗੂਗਾ।
ਓਕੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਝੋਟੀ ਆਪਾਂ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ, ਦੋ ਹਜ਼ਾਰ ਛੋੜਾ ਨੱਬੇ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ। ਓਕੇ।
ਵੀਰ ਬਣ ਕੇ ਅੱਸੀ ਪਚਾਸੀ ਵਾਲਾ ਨਾ ਖੇਚਲਾ ਕਰਿਓ।
ਹੂੰ ਹੂੰ ਸਹੀ ਗੱਲ ਹੈ, ਸਹੀ
ਕਈ ਵੀਰ ਹੁੰਦੇ ਆ ਨਾ, ਹੁਣ ਪਹਿਲਾਂ ਮੈਨੂੰ ਮੈਂ ਪਹਿਲਾਂ ਵੀਡੀਓ ਪਾਈ ਉਦੋਂ ਪਹਿਲਾਂ ਉਦੋਂ ਇੱਕ ਵੀਰ ਨੇ ਮੈਂ ਇੱਕ ਪੰਦਰਾਂ ਮੰਗਿਆ, ਕਹਿੰਦਾ ਬਾਈ ਪਝੱਤਰ ਦੀ ਲੈ ਲਈਏ।
ਲੈ।
ਵੀ ਇਹੋ ਜਿਹੇ ਵੀਰ ਨਾ ਖੇਚਲਾ ਕਰਿਆ ਕਰੋ।
ਠੀਕ ਹੈ ਜੀ। ਬਾਕੀ ਰੇਟ ਬਾਈ ਤੁਹਾਡੇ ਜੱਗੀ ਤੁਹਾਡੇ ਪਹਿਲੇ ਹੀ ਸਹੀ ਹੁੰਦੇ, ਮੈਨੂੰ ਪਤਾ ਹੈਗਾ।
ਆਪਾਂ ਬਾਈ ਬਿਲਕੁਲ ਬਰਾਬਰ ਦਾ ਮੁੱਲ ਪਾਉਂਦੇ ਹੁੰਦੇ ਆ ਦੁੱਧ ਪੀਣ ਵਾਲਾ ਅਗਲੇ ਦਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਮੈਂ ਦੇਖਿਆ ਆਪਾਂ ਵੀਡੀਓ ਪਹਿਲਾਂ ਹੀ ਬਹੁਤ ਬਣਾਈਆਂ ਤੁਹਾਡੀਆਂ। ਹਾਂਜੀ, ਇਹਦੀ ਦੱਸੋ ਜੀ ਜਾਣਕਾਰੀ ਪਹਿਲਾਂ।
ਬਾਈ ਜੀ ਦੂਜਾ ਸੂਆ ਝੋਟੀ ਆ, ਤੇਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਹਾਂਜੀ।
ਆਪਣੀ ਲੋਕਲ ਇੱਥੋਂ ਦੀ ਝੋਟੀ ਆ, ਜਮਾ ਜੰਮਪਲ ਪੰਜਾਬ ਦੀ, ਆਪਾਂ ਕੋਈ ਹਰਿਆਣੇ ਵਾਲੀ ਨਹੀਂ ਕਹਿ ਕੇ ਵੇਚਣੀ।
ਹਾਂਜੀ।
ਕਈ ਵੀਰ ਨੇ ਅਗਲਾ ਕਾਲੀ ਜੀ ਸਿੰਘ ਕੁੰਡੇ ਦੇਖ ਕੇ ਕਹਿੰਦਾ ਹਰਿਆਣੇ ਚੋਂ ਆਈ ਹੋਈ ਆ, ਜਮਾ ਹਰਿਆਣੇ ਚੋਂ ਨਹੀਂ ਆਈ ਬਾਈ, ਇੱਥੋਂ ਪੰਜਾਬ ਦੀ ਝੋਟੀ ਆ, ਜਮਾ ਆਪਣੀ ਲੋਕਲ ਪਿੰਡਾਂ ਦੀ।
ਹਾਂਜੀ। ਠੀਕ ਹੈ ਜੀ।
ਜਿਹੜੀ ਨੇ ਤੇਰਾਂ ਕਿਲੋ ਦੁੱਧ ਜਮਾ ਪਹਿਲਣ ਦਾ ਨਾਪਿਆ ਹੋਇਆ ਹੈਗਾ।
ਹਾਂਜੀ।
ਜੇ ਸੂਪੀ ਦਾ ਆਪਾਂ ਪੰਦਰਾਂ ਕਿਲੋ ਦੁੱਧ ਨਪਾ ਕੇ ਦੇ ਦਾਂਗੇ, ਨਹੀਂ ਤਸੱਲੀ ਦੇ ਭੇਜ ਸਕਦੇ ਆ ਗਾਰੰਟੀ ਤੇ।
ਹਾਂਜੀ। ਠੀਕ ਹੈ ਜੀ।
ਬੋਡੀ weight ਤੇ ਲੈਗ ਸਕੋਰ ਦੀ ਇੰਨੀ ਕੁ ਚੰਗੀ ਆ, ਦਿਖਾ ਦਿਓ ਲੱਤਾਂ ਲੱਤਾਂ ਦੀ।
ਹਾਂਜੀ ਹਾਂਜੀ।
ਤੇ ਸਿੰਗ ਮੂੰਹ ਦੀ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ ਕੱਟੀ।
ਠੀਕ ਹੈ ਜੀ, ਠੀਕ ਹੈ ਜੀ।
ਹਜੇ ਛਿੱਗ ਵਾਲੇ ਦੰਦ ਕੱਢਣ ਵਾਲੇ ਰਹਿੰਦੇ ਆ,
ਠੀਕ ਹੈ ਜੀ।
ਅੱਠ ਦੰਦ ਹੋਈ ਨਹੀਂ ਪੂਰੀ, ਛੇ ਦੰਦ ਆ।
ਹਾਂਜੀ। ਕਿੰਨੇ ਦਿਨ ਬਾਕੀ ਵੀਰੇ?
ਇਹਦਾ ਬਾਈ ਜੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੈਗੇ।
ਆਹ ਪੰਦਰਾਂ ਨੂੰ ਜੀ?
ਹਾਂਜੀ, ਇਸੇ ਪੰਦਰਾਂ ਨੂੰ, ਮਤਲਬ ਦੋ ਚਾਰ ਦਿਨ ਡੰਗਰ ਉੱਤੇ ਲੈ ਜਾਂਦਾ ਹੈਗਾ।
ਹਾਂਜੀ। ਠੀਕ ਹੈ ਜੀ।
ਜਿਹੜਾ ਵੀ ਵੀਰ ਲਊਗਾ ਇਹਨੂੰ ਇੱਕ ਹਫ਼ਤਾ ਮੰਨ ਕੇ ਲਵੇ, ਦਸ ਦਿਨ ਵੀ ਲੈ ਸਕਦੀ ਆ, ਨਹੀਂ ਹਫ਼ਤਾ ਦਾ ਪੱਕਾ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਆਇਆ ਵੀ ਗੱਭਣ ਡੰਗਰ ਬਾਕੀ ਬਾਈ ਗੱਡੀ 'ਚ ਚੜ ਕੇ ਜਾਂ ਹੋਰ ਹਨਾ ਸੂਪੇ, ਉਹ ਇੱਕ ਵੱਖ ਗੱਲ ਆ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਐਂ ਦਿਖਾ ਦੇ ਬਾਈ, ਅਮਰੀਕਨ ਗਾਂ ਵਾਂਗੂ ਪਾਲ, ਜਿਵੇਂ ਆਪਾਂ ਪੱਗ ਵਾਲ ਕਹਿ ਦਿੰਦੇ ਨਾ, ਉਹ ਚੀਜ਼ ਆ।
ਠੀਕ ਹੈ ਜੀ। ਢਿੱਲਾ ਢੁੱਲਾ ਬਹੁਤ ਆ। ਹਾਂਜੀ ਹਾਂਜੀ।
ਇੱਥੇ ਇੱਥੇ ਤੇ ਚੱਲ ਆ, ਸਾਰੀ ਪੋਲੀ ਪਈ ਆ, ਲੇਵਾ ਜਮਾ ਪੱਟਾਂ ਵਾਲਾ ਲੇਵਾ ਬਣਾ ਲੈਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਭਰਾ ਜਾਇਜ਼ ਆ।
ਬਾਈ ਜੀ ਇਹਦਾ ਮੁੱਲ ਹੈਗਾ ਗਾ ਇੱਕ ਬੱਤੀ।
ਇੱਕ ਲੱਖ ਬੱਤੀ ਹਜ਼ਾਰ।
ਹਾਂਜੀ, ਦੋ ਹਜ਼ਾਰ ਛੋੜ ਆ, ਪੰਜਾਹ ਕਿਲੋਮੀਟਰ ਦੀ ਚਾਹੇ ਪਹੁੰਚ ਕਰਾ ਲਏ ਅਗਲਾ, ਇੱਕ ਤੀਹ ਦੀ ਝੋਟੀ ਇਹ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਦੁੱਧ ਪੰਦਰਾਂ ਕਿਲੋ ਮੰਨ ਕੇ ਲਵੇ ਜਿਹੜਾ ਵੀਰ ਲਊਗਾ, ਫੁੱਲ ਗਾਰੰਟੀ ਆ ਆਪਣੀ।
ਹਾਂਜੀ। ਠੀਕ ਹੈ ਜੀ। ਹਾਂਜੀ, ਤੀਜੀ ਦੱਸੋ ਜਾਣਕਾਰੀ।
ਹਾਂ ਵੀਰੇ, ਇਹਦੇ ਥੱਲੇ ਤਿੰਨ ਕਿਲੋ ਦੁੱਧ ਆ ਇੱਕ ਟਾਈਮ ਆ।
ਹਾਂਜੀ।
ਟੀਕੇ ਤੇ ਇਹ ਮਿਲਦੀ ਆ, ਉੱਥੇ ਟੀਕਾ ਲਵਾਇਆ ਮਾਲਕ ਦੇ ਘਰੇ ਆਪਾਂ ਤੋਂ।
ਹਾਂਜੀ।
ਪਰ ਪੰਜ ਮਹੀਨਿਆਂ ਦੀ ਗੱਭਣ ਆਪਣੀ ਚੈੱਕ ਪਾਸ ਕਰਾਈ ਹੋਈ ਹੈ। ਜੇ ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਹੋਵੇ ਤਾਂ ਆਪਣੀ ਫੁੱਲ ਗਾਰੰਟੀ ਹੋਊਗੀ, ਆਪਦੇ ਘਰੇ ਆਈ ਮੈਂ ਚੈੱਕ ਕਰਾ ਸਕਦਾ, ਫੇਰ ਪੈਸੇ ਦੇ।
ਹਾਂਜੀ। ਤੋਕੜ ਗੱਭਣ
ਹਾਂਜੀ, ਗੱਭਣ ਤੋਕੜ ਹੈਗੀ, ਪੰਜ ਮਹੀਨਿਆਂ ਦੀ ਚੈੱਕ ਪਾਸ ਆ ਬਿਲਕੁਲ।
ਆਪਣੀ ਚੈੱਕ ਕਰਾਈ ਅਗਲਾ ਕਰਾ ਸਕਦਾ।
ਆਪਣੀ ਆਪਦੇ ਹੱਥੀਂ ਕਰਾਈ ਹੈ ਬਾਈ, ਅਗਲਾ ਕਰਾਵੇ ਚਾਹੇ ਨਾ ਕਰਾਵੇ, ਆਪਾਂ ਸਟਾਂਪ ਤੇ ਲਿਖ ਕੇ ਦੇ ਦਾਂਗੇ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ।
ਪਲੂਣ ਹੁਣ ਸੂਈ ਹੋਈ ਆ, ਦੂਜੇ ਸੂਏ ਵਾਸਤੇ ਗੱਭਣ, ਚਾਰ ਦੰਦ ਦਾ ਮੂੰਹ।
ਠੀਕ ਹੈ ਜੀ। ਬੱਚਾ ਬੁੱਚਾ ਨਹੀਂ ਜੀ ਇਹਦੇ ਮਗਰ?
ਨਹੀਂ, ਬੱਚਾ ਹੈ ਨਹੀਂ ਬਾਈ ਜੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ ਚੈੱਕ ਕਰਾਂ, ਚੰਗਾ ਕੱਦ ਬੈਠਾ, ਤੋਕੜ ਗੱਭਣ ਤੇ ਰੇਟ।
ਮਗਰ ਕੱਟੀ ਇਹਦੇ ਬਹੁਤ ਸੋਹਣੀ ਸੀਗੀ, ਕੱਟੀ ਮਾਲਕਾਂ ਨੇ ਰੱਖ ਲਈ।
ਠੀਕ ਹੈ ਜੀ। ਜੱਗੀ ਰੇਟ ਬਸ ਸਹੀ ਜਿਹਾ ਦੱਸ ਦੇ ਦਾ ਵੀ।
ਬਾਬਾ ਜੀ ਜਿਹੜਾ ਅਗਲੇ ਨੇ ਕਰਾਉਣਾ ਮੁੱਲ ਜਿਹੜਾ ਮਰਜ਼ੀ ਕਰਾ ਲੇ, ਬਸ ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ, ਠੀਕ ਹੈ। ਲੋ ਭਰਾ ਸੱਠ ਹਜ਼ਾਰ। ਠੀਕ ਹੈ ਜੀ।
ਬਾਕੀ ਇਹ ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ, ਕਈ ਵਾਰ ਕੋਈ ਵੀਰ ਕਹਿੰਦੇ ਆ ਬਾਈ ਕਿੱਡੀ ਕਾ ਜਾਂ ਮੇਰੇ ਕੱਦ ਦੇਖ ਲਓ ਬਾਈ, ਲੋ ਦਰਮਿਆਨੇ ਕੱਦ ਦੀ ਝੋਟੀ ਆ, ਬਾਹਲੀ ਵੱਡੀ ਨਹੀਂ ਹੈਗੀ, ਕਿਉਂਕਿ ਦੂਜੀਆਂ ਗੱਭਣਾਂ ਤੋਕੜਾਂ ਅੱਸੀ ਪਚਾਸੀ ਚ ਵੜਦੀਆਂ ਨੇ।
ਹਾਂਜੀ। ਹਾਂਜੀ ਹਾਂਜੀ। ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਸਾਫ ਬਹੁਤ ਜ਼ਿਆਦਾ ਆ, ਪਰ ਜਿੰਨੀ ਹੈਗੀ ਆ ਪੂਰੀ ਸਾਫ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ, ਅਗਲੀ ਦਾ ਦੱਸੋ ਜੀ ਜਾਣਕਾਰੀ ਗਾਂ ਦਾ।
ਅੱਗੇ ਵਹਿੜ ਆ ਗਈ ਜਰਸੀ ਬਾਈ ਜੀ।
ਹਾਂਜੀ।
ਜਰਸੀ ਵਹਿੜ ਦਾ ਇੱਕ ਹਫ਼ਤਾ ਰਹਿੰਦਾ ਗਾ, ਦਸ ਦਿਨ ਮੰਨ ਕੇ ਲਵੇ ਜਿਹੜਾ ਵੀਰ ਲਊਗਾ।
ਹਾਂਜੀ।
ਬਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਹੈਗਾ, ਫੁੱਲ ਬਰੀਡ ਚ ਆ, ਮੋਟੀ ਅੱਖ ਦੀ ਆ, ਮੱਥੇ 'ਚ ਟੋਆ ਪੈਂਦਾ ਹੈਗਾ।
ਠੀਕ ਹੈ ਜੀ। ਹਾਂਜੀ।
ਜਿੰਨੀਆਂ ਜਰਸੀ ਦੀਆਂ ਕੁਆਲਿਟੀਆਂ ਹੁੰਦੀਆਂ ਨੇ ਸਾਰੀਆਂ ਫੁੱਲ ਬਟਾ ਫੁੱਲ ਆ।
ਹਾਂਜੀ। ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ।
ਜੱਗੀ ਬਾਈ, ਰੇਟ ਇਹਦਾ ਕਿੰਨਾ ਕੁ ਜਾਇਜ਼ ਯਾਰ?
ਬਾਬਾ ਜੀ, ਅੱਸੀ ਹਜ਼ਾਰ ਦੀ ਵਹਿੜ ਦੇ ਦਾਂਗੇ ਇਹ ਆਪਾਂ।
ਠੀਕ ਹੈ ਜੀ। ਲਓ ਭਰਾ, ਅੱਸੀ ਹਜ਼ਾਰ। ਫੇਸ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ, ਕੱਦ ਕਾਠ।
ਐ ਮੰਨ ਲਓ ਬਾਈ, ਅੱਸੀ ਹਜ਼ਾਰ ਰੁਪਈਆ ਲਾ ਕੇ ਸਾਲ ਭਰ ਕਿਸੇ ਪਾਸੇ ਝਾਕਣ ਦੀ ਲੋੜ ਨਹੀਂ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਅੱਜ ਮੈਂ ਦਾ ਮੈਂ ਦਾ ਹਿਸਾਬ ਹੈਗਾ, ਜਿਹੜੀ ਅੱਜ ਬਾਈ ਕਿਲੋ ਵਾਲੀ ਮੈਂ ਚਾਰ ਲੱਖ ਦੀ ਵੀ ਨਹੀਂ ਮਿਲਦੀ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ। ਠੀਕ ਹੈ ਜੀ।
ਐਦੂ ਅੱਗੇ ਬਾਈ ਜੀ ਕ੍ਰਾਸ ਬਰੀਡ ਦੀ ਵੱਛੀ ਆ ਗਈ।
ਹਾਂਜੀ,
ਆਹ ਭਾਲ ਆ ਗਈ ਬੇਮੂਲੀ, ਦਿਖਾ ਦਿਓ ਪਹਿਲਾਂ। ਦੇਖੋ, ਇਧਰੋਂ ਜਿੱਧਰ ਬਹਿ ਜਾਂਦੀ ਹੈ ਵੱਛੀ, ਉਧਰ ਹੀ ਭਾਲ ਵਗ ਜਾਂਦੀ ਹੈ।
ਠੀਕ ਹੈ ਜੀ।
ਇਹਦੀ ਕੱਚੀ ਦੀ ਵੀਡੀਓ ਆਪਣੇ ਕੋਲ ਹੈਗੀ ਆ, ਜੇ ਕੋਈ ਵੀਰ ਕਹਿੰਦਾ ਗਈ ਆ ਸਮਾਰ ਕੇ ਦਿਖਾ ਦਿਓ।
ਠੀਕ ਹੈ ਜੀ।
ਤੇ ਅਗਲਾ ਕਹਿੰਦਾ ਪਾਸਾ ਰੱਖਦੀ ਹੈ ਜਾਂ ਹੋਰ ਆ, ਪਾਸੇ ਦੀ ਆਪਣੀ ਫੁੱਲ ਗਾਰੰਟੀ ਆ, ਥਣ ਘੱਟ ਵੱਧ ਹੋਵੇ ਉਹਦੀ ਗਾਰੰਟੀ ਆ।
ਦਿਖਾ ਦਿਓ ਜੀ, ਦਿਖਾ ਦਿਓ। ਠੀਕ ਹੈ ਜੀ। ਕਿੰਨੇ?
ਕਿਉਂਕਿ ਇਹ ਬਾਦੀ ਕਰ ਜਾਂਦੀਆਂ ਕੰਮ।
ਹਾਂਜੀ, ਕਿੰਨੇ ਦਿਨ ਬਾਕੀ ਇਹਦੇ?
ਇਹਦਾ ਵੀ ਬਾਈ ਹਫਤਾ ਹੀ ਬਾਕੀ ਆ।
ਇੱਕ ਹਫ਼ਤੇ ਦੀ ਕੱਚੀ।
ਹਾਂ ਜੀ।
ਠੀਕ ਹੈ ਜੀ। ਲਓ ਭਰਾ।
ਬਾਕੀ ਕ੍ਰਾਸ ਬਰੀਡ ਚ ਆ ਗਈ, ਕੋਈ ਬਾਹਲੀ ਪਿਓਰ ਨਹੀਂ ਹੈਗੀ।
ਹਾਂਜੀ ਹਾਂਜੀ,
ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਹੈਗਾ, ਜਿਹਨੂੰ ਆਪਾਂ ਪੁਰਾਣੀ ਨਾਭਾ ਨਸਲ ਕਹਿੰਦੇ ਸੀ, ਉਹ ਵਹਿੜ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਪੂਰਾ ਤਰ੍ਹਾਂ ਕਰਮਾਂ ਵਾਲੀ ਦਾ ਸੋਹਣਾ। ਠੀਕ ਹੈ ਜੀ। ਜੱਗੀ ਬਾਈ, ਰੇਟ ਦਾ?
ਰੇਟ ਬਾਈ ਜੀ ਪਚੱਤਰ ਹਜ਼ਾਰ ਦੀ ਵਹਿੜ ਦੇ ਦਾਂਗੇ ਇਹ।
ਪਝੱਤਰ ਹਜ਼ਾਰ। ਲਓ ਭਰਾ, ਪਝੱਤਰ ਹਜ਼ਾਰ ਦੀ ਬੈੜ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਕਲਰ ਕਲਰ ਬਹੁਤ ਸੋਹਣਾ, ਠੰਡੀ ਸੀਲ ਆ ਜਿਵੇਂ ਮਰਜ਼ੀ।
ਹਾਂਜੀ, ਬਹੁਤ ਪਿਆਰੀ ਬਹੁਤ ਆ ਬਈ ਇਹ, ਇੱਕ ਪਾਸਿਆਂ ਬਣਨ ਬੋਲਣ ਵਾਲੇ ਦਾ ਰਿਕਾਰਡ ਹੀ ਤੋੜ ਦੂ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਅਗਲੀ ਤਿੰਨ ਨੰਬਰ।
ਅਗਲੀ ਬਾਈ ਜੀ ਦੂਜਾ ਸੂਆ ਵੱਛੀ ਆ,
ਹਾਂਜੀ
ਬਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਹਾਂਜੀ,
ਜਿਹੜਾ ਮਾਲਕ ਨੇ ਆਪਾਂ ਨੂੰ ਓਰੀਜਨਲ ਦੱਸਿਆ ਹੈਗਾ ਵੀ ਬਾਈ ਵੱਛੀ ਨੂੰ ਛੱਡ ਕੇ ਛੇ ਕਿਲੋ ਟਾਈਮ ਦਾ ਚੋਂਦੇ ਰਹੇ ਆ, ਪਰ ਥੋੜੀ ਜਿਹੀ ਨਰਮ ਜ਼ਰੂਰ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਇਹਦੇ ਐ ਮੰਨ ਲਓ ਵੀ ਵੀਹ ਤਰੀਕ ਨੂੰ ਹਜੇ ਦਿਨ ਪੂਰੇ ਹੋਣੇ ਆ।
ਠੀਕ ਹੈ ਜੀ। ਜਿਹੜੀ ਇਹ ਬੱਚੀ ਆ ਬਈ, ਇਹ ਦੁੱਧ ਨਹੀਂ ਇਹਦੇ ਚ?
ਨਾ ਬਾਈ, ਉਹ ਬੱਚੀ ਦੀ ਗਾਰੰਟੀ ਆਪਣੀ ਪੂਰੀ ਫੁੱਲ, ਦੰਦਾਂ ਦੀ ਚੌਗੀ ਆ ਹਜੇ, ਪਹਿਲਾਂ ਖੀਰੀ ਸੂਈ ਹੋਈ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਲਓ ਭਰਾ।
ਬੋਡੀ weight ਪੂਰਾ ਚੰਗਾ ਗਾ, ਕੱਦ ਕਾਠ ਪੂਰਾ, ਥਣ ਲੇਵੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈ ਜੀ।
ਹਾਂਜੀ, ਠੀਕ ਹੈ ਜੀ। ਜੱਗੀ ਬਾਈ, ਰੇਟ ਇਹਦਾ?
ਪਚਵੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ ਬਾਈ ਜੀ ਇਹ।
ਪਚਵੰਜਾ ਹਜ਼ਾਰ ਦੀ। ਦੇਣੇ ਦੇ ਕਿੰਨੇ ਆ?
ਇਹਦੇ ਬਾਈ ਜੀ ਵੀਹ ਬਾਈ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ।
ਐ ਮੰਨੋ ਵੀ ਅੱਜ ਗਿਆ ਦਸ ਗਿਆਰਾਂ ਗਿਆਰਾਂ ਹੋ ਗਈ, ਬਸ ਪੰਦਰਾਂ ਦਿਨ ਮੰਨ ਕੇ ਲਵੇ ਜਿਹੜਾ ਵੀਰ ਇਹਨੂੰ ਲਊਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਕੱਚੀਆਂ ਦਾ ਵੀਡੀਓ ਪਾਉਣ ਦਾ ਇਹੀ ਮਕਸਦ ਆ ਵੀਰੇ।
ਹਾਂਜੀ
ਕਈ ਵੀਰ ਹੁੰਦੇ ਆ, ਚਲੋ ਇੱਕ ਦੋ ਲਿਜਾ ਕੇ ਪਿੰਡਾਂ 'ਚ ਵੇਚ ਲੈਂਦੇ ਆ ਹਨਾ।
ਹਾਂਜੀ ਹਾਂਜੀ
ਆਪਾਂ ਵੀ ਵੈਸੇ ਚਲੋ ਹੁਣ ਕੰਮ ਘਟਾਇਆ ਹੀ ਹੋਇਆ ਸੀ, ਹੁਣ ਵਧਾਵਾਂਗੇ।
ਹਾਂਜੀ,
ਹੁਣ ਆਪਣੇ ਕੋਲ ਐ ਮੰਨ ਲਓ ਵੀ ਗਰਮੀ 'ਚ ਵੀ ਸਿਆਲ 'ਚ ਵੀ ਵੀਹ ਪੱਚੀ ਪਸ਼ੂ ਹਰ ਵਕਤ ਹੋਇਆ ਕਰਨਗੇ, ਜਦੋਂ ਮਰਜ਼ੀ ਕੋਈ ਵੀ ਵੀਰ ਆ ਸਕਦਾ।
ਹਾਂਜੀ, ਠੀਕ ਹੈ ਜੀ।
ਇਹ ਨਹੀਂ ਹੈਗਾ ਕਿ ਆਪਣੇ ਕੋਲ ਅੱਜ ਹੀ ਪਸ਼ੂ ਨੇ, ਤਿੰਨ ਚਾਰ ਮੱਝਾਂ, ਦਸ ਬਾਰਾਂ ਗਾਵਾਂ ਆਪਣੇ ਕੋਲੇ ਹਰ ਵਕਤ ਹੋਇਆ ਹੀ ਕਰਨਗੀਆਂ, ਚਾਹੇ ਕੋਈ ਵੀ ਵੀਰ ਬਿਨਾਂ ਫੋਨ ਕਰੇ ਆ ਜਾਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਭਰਾ, ਹੋਰ ਤਾਂ ਨਹੀਂ ਉਹਨਾਂ 'ਚੋਂ ਕੋਈ ਸੇਲ?
ਨਹੀਂ ਬਾਈ ਜੀ, ਕੋਈ ਬਾਕੀ ਇੱਥੇ ਆਏ ਤੇ ਕਿਸੇ ਵੀਰ ਦੇ ਡੰਗਰ ਪਸੰਦ ਆ ਜਾਵੇ, ਮਤਲਬ ਡਿਟੇਲ ਦੱਸਣ ਵਾਲਾ ਡੰਗਰ ਕੋਈ ਨਹੀਂ ਹੈਗਾ। ਕਈ ਵਾਰ ਕਿਸੇ ਵੀਰ ਦੇ ਕੋਈ ਤੋਕੜ ਪਸੰਦ ਆ ਜਾਂਦੀ ਹੈ ਜਾਂ ਕੋਈ ਵੱਛੀ ਪਾਲਕ ਪਸੰਦ ਆ ਜਾਂਦੀ ਆ ਹਨਾ, ਕੋਈ ਕੱਟੀ ਪਸੰਦ ਆ ਜਾਂਦੀ ਹੈ।
ਠੀਕ ਹੈ ਜੀ। ਦਾ ਪੰਦਰਾਂ ਵੀਹ ਪਸ਼ੂ ਤਾਂ ਆਮ ਹੁੰਦੀ ਹੈ ਤੁਹਾਡੇ ਕੋਲ।
ਆਪਣੇ ਕੋਲ ਐ ਮੰਨ ਲਓ ਹਰ ਇੱਕ ਤਰ੍ਹਾਂ ਦਾ ਜਾਨਵਰ ਹੁੰਦਾ ਬਈ।
ਠੀਕ ਹੈ ਜੀ।
ਠੀਕ ਹੈ ਜੀ, ਠੀਕ
ਆਪਾਂ ਇਹ ਨਹੀਂ ਕਹਿੰਦੇ ਵੀ ਸਾਨੂੰ ਬਈ ਗੱਭਣ ਤੋਕੜ ਵਾਲਾ ਨਾ ਫੋਨ ਲਾਇਓ, ਬੱਸੀ ਵਾਲਾ ਨਾ ਲਾਇਓ।
ਠੀਕ ਹੈ ਜੀ।
ਆਪਣੇ ਕੋਲ ਹਰ ਇੱਕ ਜਾਨਵਰ ਹੁੰਦਾਗਾ, ਜਿਹੋ ਜਿਹਾ ਮਰਜ਼ੀ ਵੀਰ ਲੈ ਸਕਦਾਗਾ।
ਠੀਕ ਹੈ ਜੀ, ਠੀਕ ਹੈ।
ਕਿਸੇ ਨੂੰ ਕੱਲੀ ਗੱਭਣ ਚਾਹੀਦੀ ਹੈ ਬਈ ਦੁੱਧ ਤੋਂ ਬਿਨਾ ਪੰਜ ਛੇ ਮਹੀਨਿਆਂ ਦੀ, ਉਹ ਵੀ ਮਿਲ ਜੂਗੀ।
ਠੀਕ ਹੈ ਜੀ, ਠੀਕ ਹੈ।
ਹਰ ਇੱਕ ਤਰ੍ਹਾਂ ਦਾ ਜਾਨਵਰ ਮਿਲ ਜੂਗਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ ਬਾਈ।
ਬਾਕੀ ਆਹ ਝੋਟੀ ਪਹਿਲਣ ਖਾਸ ਕਰਕੇ ਦਿਖਾ ਦਿਓ, ਗੱਭਣਾ ਤੋਕੜਾਂ ਦੇ ਵੀਰਾਂ ਦੇ ਬਾਹਲੇ ਫੋਨ ਆਉਂਦੇ ਆ।
ਹਾਂਜੀ ਹਾਂਜੀ।
ਇਹ ਝੋਟੀ ਦੁਬਾਰੇ ਸਮਾਰ ਕੇ ਦਿਖਾ ਦਿਓ ਸਾਰੀਆਂ ਤੇ ਦੁਬਾਰੇ ਕੈਮਰਾ ਮਾਰ ਦਿਓ।
ਮਾਰਤਾ ਜੀ, ਮਾਰਤਾ ਕੈਮਰਾ ਤਾਂ ਚੰਗੀ ਤਰ੍ਹਾਂ ਤੋਰ ਕੇ ਵੀ ਖਵਾਤਾ।
ਪੂਰੀ ਚੰਗੀ ਹੈ ਬਾਈ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਸ਼ਹਿਰ ਬਰਨਾਲਾ ਤੇ ਬਾਈ ਦਾ ਨੰਬਰ ਸਕਰੀਨ ਤੇ ਵੀ ਲਾਵਾਂਗੇ, ਬਾਈ ਦੇ ਨੰਬਰ ਵਿੱਚ ਵੀ ਦੱਸਤਾ ਬੋਲਤਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.